ਲੱਕ ਲੱਕ ਟੁੱਟਦਾ ਪਾੜਦਾ ਆਂਦੀ ਬਸ। ਨਹੀਂ ਨਹੀਂ, ਨਿਕਲੇ ਭਾਜੀ, ਮੈਂ ਤੁਹਾਨੂੰ ਮੈਂ ਨਾ ਐਕਚੁਅਲੀ ਇੱਥੇ ਮੈਂ ਡੈਥ ਹੋਈ ਤੇ ਹਾਂਜੀ।
ਜਿਹੜੀ ਮੈਂ ਗੱਲ ਪੁੱਛਦਾ ਨਾ, ਮੈਨੂੰ ਉਹ ਗੱਲ ਦਾ ਉਹਨਾਂ ਜਵਾਬ ਦੇਈ ਜਾਓ।
ਮਾੜਾ ਜਿਹਾ ਸਾਹ ਲਿਆ ਸਾਡੇ ਸਾਹਮਣੇ, ਅਸੀਂ ਪਹੁੰਚੇ ਆ।
ਨਹੀਂ ਨਹੀਂ, ਉਦੋਂ ਹੋਸ਼ ਹੈਗੀ?
ਮਾੜੀ ਜਿਹੀ ਹੋਸ਼ ਸੀ, ਗੱਲ ਗੁੱਲ ਕਰਦੀ।
ਤੇ ਕੋਈ ਤਕਲੀਫ ਤਕਲਾਫ ਮਹਿਸੂਸ ਕਰਦੀ?
ਹਾਂਜੀ, ਨਹੀਂ, ਗੱਲਬਾਤ ਨਹੀਂ ਕੀਤੀ।
ਗੱਲ ਨਹੀਂ, ਤੜਫਦੀ ਬਸ,
ਤਕਲੀਫ ਕੋਈ ਮਹਿਸੂਸ ਕਰ?
ਤੜਫਣ ਡਈ ਸੀ,
ਬਾਹਾਂ ਬੂਹਾਂ ਪਤਲੀਆਂ।
ਤੜਫਣ ਡਈ ਸੀ।
ਇਹਨਾਂ ਬੱਚਿਆਂ ਨੂੰ ਤੇ ਤਰਸੀਦਾ ਵਾ।
ਦੋ ਘਰ ਉਜੜ ਗਏ ਆ।
ਦੋ ਘਰ ਨਿਆਣਿਆਂ ਦਾ ਸਭ ਤੋਂ ਵੱਡਾ ਦੁੱਖ ਭਾਜੀ, ਉਹ ਤੇ ਆਪ ਗਾਂਹ ਚਲ ਗਈ ਆ। ਇਹ ਭਾਜੀ ਮੇਰੇ ਚਾਚਾ ਜੀ ਦੀ ਬੇਟੀ ਸੀ ਕੁਲਵੀਰ ਕੌਰ, 12-13 ਸਾਲ ਹੋ ਗਏ ਸੀ, ਰਿਸ਼ਤਾ ਮੈਂ ਹੀ ਕਰਵਾਇਆ ਸੀ ਵਿਆਹ ਨੂੰ। ਤੇ ਕੁਝ ਸਾਲਾਂ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ ਇੱਦਾਂ ਥੋੜ੍ਹਾ ਥੋੜ੍ਹਾ, ਕਦੀ ਮੰਨ ਜਾਂਦੇ ਸੀ, ਕਦੀ ਇੱਦਾਂ ਕੁਛ, ਕਦੀ ਰਾਜ਼ੀਨਾਮਾ ਹੋ ਗਿਆ, ਕਦੀ ਚੱਲ ਗਏ। ਤੇ ਕੱਲ੍ਹ ਅਚਾਨਚੱਕ ਹੀ ਸਾਨੂੰ 10 ਵਜੇ ਫੋਨ ਆਇਆ ਵੀ ਇਹਨੇ ਜ਼ਹਿਰੀਲੀ ਜਿਹੜੀ ਗੋਲੀ ਖਾ ਲਈ ਹੈ।
ਕੀ ਕਾਰਵਾਈ ਕਰਨਾ ਚਾਹੁੰਦੇ ਜੀ?
ਕਾਰਵਾਈ ਭਾਜੀ, ਦੋ ਬੱਚੇ ਆ, ਉਹਨਾਂ ਵਾਸਤੇ ਇਨਸਾਫ ਦੀ ਮੰਗ ਕਰਦੇ ਆ ਕਿ ਆਉਣ ਵਾਲੇ ਟਾਈਮ 'ਚ ਉਹਨਾਂ ਦੀ ਕੋਈ ਪਰਵਰਿਸ਼ ਚੰਗੀ ਹੋ ਸਕੇ, ਕਾਨੂੰਨ ਇਨਸਾਫ ਦੇਵੇ। ਕੋਈ ਵੀ ਇਹਨਾਂ ਦਾ ਪਿੱਛੇ ਹੈ ਨਹੀਂ ਆ, ਸਿਰਫ ਮਾਂ, ਨਾਨਾ ਨਾਨੀ ਆ, ਉਹ ਵੀ ਬਹੁਤ ਬਿਮਾਰ ਵਾ, ਅਟੈਕ ਹੋ ਚੁੱਕੀ ਉਹਨਾਂ ਨੂੰ ਕਾਫੀ ਜ਼ਿਆਦਾ, ਬੁੱਲਾ ਪਿਆ ਹੋਇਆ ਵਾ ਨਾਨੀ ਨੂੰ ਵੀ, ਤੁਰਨ ਫਿਰਨ ਤੋਂ ਵੀ ਬਹੁਤਾ ਸਮਰੱਥ ਵਾ।
ਕਾਰਨ ਕੀ ਲੜਾਈ ਕਿਸ ਕਰਨਾ ਰਹੀ ਹੈ?
ਦੇਖੋ ਜੀ, ਇਹ ਇਹਨਾਂ ਦਾ ਘਰੇਲੂ ਕਹਿ ਸਕਦੇ ਕਲੇਸ਼ ਚੱਲਦਾ ਕਦੋਂ ਦਾ, ਕਦੀ ਲੜ ਪੈਂਦੇ, ਦੱਸਦੇ ਨਹੀਂ ਪਰਸਨਲ ਕੋਈ ਗੱਲ, ਨਿੱਕੀ ਮੋਟੀ ਗੱਲ ਤੇ ਵੀ। ਪ੍ਰਾਹੁਣਾ ਗੁੱਡੀ ਦਾ ਕਹਿਣਾ ਇਹ ਵੀ ਇਹ ਡਰਿੰਕ ਕਰਕੇ ਜਿਹੜਾ ਮੈਨੂੰ ਤੰਗ ਪਰੇਸ਼ਾਨ ਕਰਦਾ ਸੀ।
ਕੀ ਨਾਂ ਕੁੜੀ ਦੇ ਮਰਨ ਵਾਲੀ ਦਾ?
ਕੁਲਵੀਰ ਕੌਰ।
ਇਹ ਕਿੱਥੇ ਵਿਆਹੀ ਸੀ?
ਇਹ ਝੰਡੇਰ ਪਿੰਡ ਹੈ ਜੀ, ਆ ਤਰਨਤਾਰਨ ਦੇ ਨਾਲ।
ਠੀਕ, ਓਕੇ।
ਮੇਰੀ ਸਿਸਟਰ ਸੀਗੀ ਜੀ, ਸਾਡਾ ਜਮਾਲਪੁਰ ਪਿੰਡ ਆ ਮੇਰਾ, ਮੇਰੇ ਚਾਚਾ ਜੀ ਨੇ। ਉਹਨੇ ਬੰਦੇ ਨੇ ਭਾਜੀ ਇੰਨਾ ਕੁ ਤੰਗ ਕੀਤਾ ਸਾਡੀ ਭੈਣ ਨੂੰ, ਅੱਕ ਕੇ ਉਹਨੇ ਕਦਮ ਚੁੱਕਿਆ ਇਹ ਵਾਲਾ ਜੀ। ਠੀਕ ਹੈ, ਮਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਉਹ ਬਹੁਤ ਜ਼ਿਆਦਾ ਅੱਕ ਗਈ ਸੀ। ਮੇਰੇ ਹਿਸਾਬ ਨਾਲ 7 ਕਿ 8 ਸਾਲ ਹੋ ਗਏ ਨਾ ਝਗੜਾ ਚੱਲਦੇ ਨੂੰ। ਕੁੜੀ ਅਸੀਂ ਭੈਣ ਲੈ ਆਉਂਦੇ ਸੀ, 2 ਸਾਲ ਸਾਡੇ ਕੋਲ ਰਹਿੰਦੀ ਸੀ, ਚਾਚਾ ਜੀ ਨੂੰ ਸਾਰਾ ਖਰਚਾ ਕਰਦੇ ਸੀ ਨਿਆਣਿਆਂ ਦਾ। ਉਹ ਫੇਰ ਆਉਂਦਾ ਸੀ, ਫੇਰ ਮਨਾ ਕੇ ਆਪਣੇ ਭੈਣ ਭਰਾ ਲੈ ਜਾਂਦਾ ਸੀ। ਬੜਾ ਝਗੜਾ ਹੋਇਆ ਇਹਨਾਂ ਦਾ, ਪਰ
ਝਗੜਾ ਕਿਸ ਗੱਲ ਤੋਂ ਸੀ?
ਝਗੜਾ ਜੀ ਉਹ ਪੈਸਾ ਧੇਲਾ ਮੰਗਦਾ ਸੀ ਜੀ, ਪੀ ਖਾ ਕੇ ਕੁੱਟਦਾ ਸਾਡੀ ਭੈਣ ਨੂੰ।
ਪੀ ਖਾ ਕੇ ਖਾਂਦਾ
ਠੀਕ ਹੈ ਜੀ। ਝਗੜਾ ਨਾਲ ਕੱਲ੍ਹ ਸੂਟ ਮੰਗਿਆ ਉਹਨੇ, ਕਹਿੰਦਾ ਸੂਟ ਤੇਰੇ ਅੱਗੇ ਕਫਨ ਘੱਟ ਵਾ, ਸੂਟ ਨਹੀਂ, ਸੂਟ ਤੋਂ ਲੜਾਈ ਹੋਈ ਆ। ਠੀਕ ਹੈ ਜੀ। ਤੇ
ਕੋਈ ਪੈਸਿਆਂ ਦੀ ਮੰਗ ਮੁੰਗ ਕਰਦਾ ਸੀ?
ਪੈਸਾ ਦਾਜ ਦੀ ਮੰਗ ਕਰਦਾ ਸੀ ਜੀ।
ਕੀ ਨਾਂ ਸੀ ਮਰਨ ਵਾਲੀ ਕੁੜੀ ਦਾ?
ਤੇ ਕੁਲਬੀਰ ਕੌਰ ਜੀ।
ਤਾਂ ਜਿਹੜਾ ਤੁਹਾਡਾ ਭਾਈ ਆ, ਉਹਦਾ ਕੀ ਨਾਮ?
ਉਹਦਾ ਨਾਮ ਮਮਤਾਜ ਸਿੰਘ ਹੈ ਜੀ।
ਪੁਲਿਸ ਨੂੰ ਕਾਰਵਾਈ ਕੀਤੀ ਸੀ?
ਪੁਲਿਸ ਨੂੰ ਕਾਰਵਾਈ ਕੱਲ੍ਹ ਲੈ ਗਏ ਆ ਜੀ, ਰਿਪੋਰਟ ਦੇ ਦਿੱਤੀ ਆ। ਤੇ ਬਾਕੀ ਅਸੀਂ ਤਾਂ ਇਹੋ ਕਰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡੀ ਭੈਣ ਨੂੰ ਇਨਸਾਫ ਦਿੱਤਾ ਜਾਵੇ। ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਜੀ।
ਇਹ ਸਾਨੂੰ ਕੱਲ੍ਹ ਇੱਕ 2-2:30 ਵਜੇ ਦੇ ਟਾਈਮ ਨਾਲ ਇੱਕ ਟੈਲੀਫੋਨ ਆਇਆ ਅੰਮ੍ਰਿਤਸਰ ਤੋਂ, ਨਿਊ ਲਾਈਫ ਹਸਪਤਾਲ ਮਜੀਠਾ ਰੋਡ ਅੰਮ੍ਰਿਤਸਰ ਤੋਂ। ਕੁਲਬੀਰ ਕੌਰ ਪਤਨੀ ਮਮਤਾਜ ਸਿੰਘ ਵਾਸੀ ਝੰਡੇਰ ਜਿਹੜੀ ਉਹਨੇ ਦਵਾਈ ਖਾਧੀ ਸੀ ਜ਼ਹਿਰੀਲੀ, ਤੇ ਉਹਦੇ ਕਰਕੇ ਉਹਦੀ ਜਿਹੜੀ ਮੌਤ ਹੋ ਗਈ ਹੈ ਤੇ ਉੱਥੇ ਆ ਇਲਾਜ ਵਾਸਤੇ ਲੈ ਕੇ ਗਏ ਸੀ ਤੇ ਉੱਥੋਂ ਫਿਰ ਡੈੱਡ ਬੋਡੀ ਲੈ ਕੇ ਆਏ ਆ ਇੱਥੇ ਸਿਵਲ ਹਸਪਤਾਲ ਤਰਨਤਾਰਨ। ਉਹਦਾ ਪੋਸਟਮਾਰਟਮ ਹੋ ਰਿਹਾ ਵਾ। ਉਹਦੇ ਘਰਦਿਆਂ ਨੇ ਬਿਆਨ ਲਿਖਾਏ ਆ ਵੀ ਜਿਹੜਾ ਹੈਗਾ ਵਾ ਇਹਦਾ ਪਤੀ ਮਨਤਾਜ ਸਿੰਘ ਹੀ ਇਹਦੀ ਕੁੱਟਮਾਰ ਕਰਦਾ ਸੀ, ਸ਼ੁਰੂ ਤੋਂ ਨਹੀਂ ਬਣਦੀ ਇਹਨਾਂ ਦੀ ਆਪਸ ਵਿੱਚ।
ਜੀ।
ਤੇ ਉਹਨੇ ਇਸੇ ਦੁੱਖੋਂ ਜਿਹੜੀ ਆ ਦਵਾਈ ਖਾ ਲਈ, ਉਹਦੀ ਮੌਤ ਹੋ ਗਈ ਹੈ।
ਤੇ ਸਰ, ਇਹ ਜਿਹੜਾ ਦੱਸਣ ਦੇ ਕਿ ਇਹ ਕੋਈ ਬੱਚੇ ਪਰਿਵਾਰ ਚ ਕਿੰਨੇ ਹੈਗੇ ਕੀ ਸਰ?
ਇਹਦਾ ਬੇਟਾ ਵਾ ਜੀ ਇੱਕ ਕੋਈ 11 ਕੁ ਸਾਲ ਦਾ ਤੇ 13 ਕੁ ਸਾਲ ਦੀ ਲੜਕੀ ਆ, 14 ਕੁ ਸਾਲ ਨੂੰ ਇਹਦੇ ਵਿਆਹ ਨੂੰ ਹੋਏ ਆ।
ਤੇ ਸਰ, ਜਿਹੜੇ ਉਹਦਾ ਹਸਬੈਂਡ ਸੀ, ਕੀ ਉਹ ਘਰ ਵਾ ਕਿ ਫਰਾਰ ਹੈ ਜੀ?
ਨਹੀਂ, ਉਹ ਫਰਾਰ ਹੋ ਗਿਆ ਸੀ ਉਦੋਂ ਹੀ। ਉਹਨੇ ਜਦੋਂ ਉੱਥੇ ਐਡਮਿਟ ਕਰਾਈ ਆ, ਉਦੋਂ ਤੋਂ ਭੱਜ ਗਿਆ।
ਉਦੋਂ ਭੱਜ ਗਿਆ। ਸਰ, ਆਪਣੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਨਾ ਧਾਰਾ?
ਆਪਾਂ ਮੁਕੱਦਮਾ ਨੰਬਰ 9 108 35 BNS ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ।
ਸਰ, ਉਹਦੀ ਤਫਤੀਸ਼ ਕੀਤੀ ਜਾ ਰਹੀ, ਲੱਭ ਰਿਹਾ ਕਿਤੇ?
ਅਜੇ ਤੇ ਆ ਪੋਸਟਮਾਰਟਮ ਕਰਵਾ ਕੇ ਤੇ ਉਹਤੇ ਰੇਡ ਰੂਟ ਕੀਤਾ, ਪਰ ਘਰ ਨਹੀਂ ਗਾ ਹੈਗਾ ਉਹ, ਉਦੋਂ ਭੱਜ ਗਿਆ। ਬੱਚੇ ਜਿਹੜੇ ਆ ਉਹਦੇ ਦੋਨੋਂ ਹੀ ਆ, ਉਹ ਇਹਨਾਂ ਦੇ ਲੜਕੀ ਦੇ ਮਾਂ ਪਿਓ ਦੇ ਕੋਲ ਹੈ।